Poonam, ਕਿੰਨੇ ਚਿਰ ਦੀ ਮੈਂ ਆਵਾਜ਼ ਦਿੱਤੀ ਆ ਤੇ ਹਲੇ ਤੱਕ ਚਾਹ ਲੈ ਕੇ ਨਹੀਂ ਆਈ। Poonam, ਚਾਹ ਲਿਆ।
ਹਾਂਜੀ ਮੰਮੀ, ਆਈ ਹੁਣੇ।
ਚਾਹ ਲਿਆ ਪੁੱਤ, ਕਦੋਂ ਦੀ ਮੈਂ ਆਵਾਜ਼ ਦਿੱਤੀ ਆ ਤੈਨੂੰ ਤੇ ਤੂੰ ਚਾਹ ਲੈ ਕੇ ਨਹੀਂ ਆਈ। ਬਣੀ ਨਹੀਂ ਹਲੇ ਤੇਰੀ ਚਾਹ?
ਬਣ ਗਈ ਸੀ ਮੰਮੀ ਚਾਹ। ਬਸ ਮੈਂ ਨਾ
ਪੁੱਤ, ਕਦੋਂ ਦਾ ਮੈਂ ਤੈਨੂੰ ਕਿਹਾ ਸੀ ਚਾਹ ਵੱਲੋਂ, ਤੇ ਇੰਨੀ ਦੇਰ ਲਾਈ ਦੀ ਚਾਹ ਤੇ।
ਮੰਮੀ ਹੁਣ ਚਾਹ ਰਿੰਨ ਕੇ ਲਿਆਉਣੀ ਸੀ, ਜੇ ਮੈਂ ਕੱਚੀ ਲੈ ਆਉਂਦੀ ਫਿਰ ਤੁਸੀਂ ਫਿਰ ਕਹਿਣਾ ਸੀ ਕਿ ਵੀ ਕੱਚੀ ਆ।
ਨਹੀਂ, ਫੇਰ ਵੀ ਥੋੜਾ ਛੇਤੀ ਹੱਥ ਮਾਰ ਲਿਆ ਕਰਨਾ।
ਕੋਈ ਨਹੀਂ ਮੰਮੀ, ਪੀਓ ਹੁਣ ਚਾਹ ਤੇ ਪਾਣੀ ਪੀ।
ਤੂੰ ਬਹੁਤ ਦੇਰ ਲਾਉਣੀ ਪੁੱਤ।
ਕੀ ਕਰਾਂ ਮੰਮੀ, ਹੁਣ ਛੋਟੇ ਮੋਟੇ ਕੰਮ ਵੀ ਹੁੰਦੇ ਨਾਲ। ਮੈਂ ਕਿਹਾ ਚੱਲ ਚਾਹ ਭਾਂਡੇ ਇੱਕ ਪਾਸੇ, ਦੂਜੇ ਬੰਨੇ ਮੈਂ ਭਾਂਡੇ ਧੋਣ ਲੱਗ ਗਈ।
ਕੰਮ ਆ, ਜਦੋਂ ਤੈਨੂੰ ਚਾਹ ਦਾ ਸੁਣਾ ਦਿੱਤਾ, ਤੂੰ ਚਾਹ ਬਣਾ ਲਾ, ਬਾਅਦ ਚ ਨਾ ਹੋਣਗੇ ਤੇਰੇ ਕੋਲ ਕੰਮ।
ਚਲੋ ਕੋਈ ਨਹੀਂ ਮੰਮੀ, ਹੁਣ ਅੱਜ ਦੇਰ ਹੋ ਗਈ, ਅੱਗੇ ਤੋਂ ਆ ਜਾਇਆ ਕਰੂੰ ਟਾਈਮ ਸਿਰ, ਕੋਈ ਨਹੀਂ।
ਠੀਕ ਆ। Poonam, ਸਪਨਾ ਦਾ ਫੋਨ ਨਹੀਂ ਆਇਆ?
ਹਾਂਜੀ ਮੰਮੀ। ਨਹੀਂ ਮੰਮੀ, ਮੈਨੂੰ ਨਹੀਂ ਆਇਆ ਅੱਜ।
ਅੱਗੇ ਤੇ ਕਿੰਨੇ ਦੋ ਤਿੰਨ ਵਾਰੀ ਕਰ ਦਿੰਦੀ ਹੁੰਦੀ ਸੀ, ਤਾਂ ਅੱਜ ਫੋਨ ਹੀ ਨਹੀਂ ਆਇਆ। ਕੀ ਗੱਲ ਹੋਈ? ਮੇਰੇ ਫੋਨ ਤੇ ਵੀ ਨਹੀਂ ਆਇਆ।
ਕੋਈ ਨਹੀਂ ਮੰਮੀ, ਲਾ ਦੂਗੀ ਘੜੀ ਕੁ ਨੂੰ। ਨਹੀਂ ਆਇਆ ਤਾਂ ਤੁਸੀਂ ਆਪ ਲਾ ਲੈਣਾ ਸੀ।
ਆਪ ਪੁੱਤ ਮੇਰੇ ਕੋਲ ਆਇਆ, ਲਾਇਆ ਸੀ, ਉਹਨੇ ਚੁੱਕਿਆ ਹੀ ਨਹੀਂ ਫੋਨ। ਪਤਾ ਨਹੀਂ ਕੀ ਗੱਲ ਹੋਈ ਆ।
ਚਲੋ ਕੋਈ ਨਹੀਂ, ਤੁਸੀਂ ਚਾਹ ਪੀ ਲਓ, ਫਿਰ ਮੈਂ ਲਾ ਕੇ ਦਿੰਨੀ ਤੁਹਾਨੂੰ ਫੋਨ।
ਆਹੋ, ਕਿ ਕਿੰਨੀ ਵਾਰੀ ਕਰ ਦਿੰਦੀ ਹੁੰਦੀ ਸੀ, ਤੇ ਅੱਜ ਲਾਇਆ ਹੀ ਨਹੀਂ ਉਹਨੇ।
ਕੰਮ ਕਾਰ ਕਰਦੀ ਹੋਣੀ ਆ, ਤੁਹਾਨੂੰ ਪਤਾ ਹੀ ਆ, ਨਿੱਕੀ ਜਿਹੀ ਤੇ ਨਿਆਣੀ ਆ ਉਹਦੀ, ਕਿੰਨਾ ਸਤਾਉਂਦੀ ਆ ਉਹ।
ਆ ਫਿਕਰ ਜਿਹਾ ਲੱਗਾ ਹੀ ਪੁੱਤ, ਅੱਗੇ ਕਰ ਦਿੰਦੀ ਹੁੰਦੀ ਨਾ ਫੋਨ, ਤਾਂ ਕਰਕੇ।
ਕੋਈ ਨਹੀਂ ਮੰਮੀ, ਲਾ ਲੈਨੇ ਆ, ਕੰਮ ਕਾਰ ਕਰਦੀ ਹੋਊਗੀ, ਜਾਂ ਤਾਂ ਟਾਈਮ ਨਹੀਂ ਲੱਗਾ ਹੋਣਾ।
ਪੱਠੇ ਪਾ ਦਾਂ ਹੁਣ, ਫਿਰ ਧਾਰ ਕੱਢਣੀ ਆ, ਰੱਜ ਜਾਣਗੀਆਂ ਤੇ ਫਿਰ ਭੁੱਖੀ ਮਿਲਦੀ ਵੀ ਨਹੀਂ ਆ। ਮਾਂਜਾ ਮਾਰਦਾ ਹੁਣ, ਪੱਠੇ ਤੇ ਪਾ ਦਿੱਤੇ ਆ।
ਮਨਵੀਰ, ਰੋਟੀ ਲਿਆਵੇ, ਖਾਈਏ, ਬੜੀ ਭੁੱਖ ਲੱਗੀ ਏ।
ਪਾਪਾ ਲ- ਲਿਆਉਣੀ ਆ, ਮਾਂਜਾ ਮਾਰਨ ਡਈ ਆ। ਸਪਨਾ ਨੂੰ ਕਹਿੰਨੀ ਆ, ਸਪਨਾ ਨੂੰ ਆਵਾਜ਼ ਦਿੰਨੀ ਆ ਵੀ ਰੋਟੀ ਦੇ ਪਾਪੇ ਨੂੰ।
ਆਹੋ।
ਵੇਖਦੀ ਆ ਭਲਾ ਲਾਈ ਕਿ ਨਹੀਂ ਸਪਨਾ ਨੇ ਰੋਟੀ।
ਇਹ ਮੈਨੂੰ ਉਹ ਇਕੱਲਾ ਬੜਾ ਚਿਰ ਹੋ ਗਿਆ, ਦਿਨ ਦਸ ਵੱਜ ਗਏ, ਰੋਟੀ ਕੋਈ ਦੇਣ ਨਹੀਂ ਲਿਆ। ਰੋਟੀ ਮੰਗਣਾ ਤਾਂ ਅੱਗੋਂ ਸਗੋਂ ਹੋਰ ਗੱਲਾਂ ਕਰਦੀਆਂ ਨੇ। ਇਹ ਆਹੋ, ਆਪਣਾ ਤਾਂ ਕੰਮ ਕਰੀ ਜਾਂਦੀਆਂ ਨੇ, ਝਾੜੂ ਮਾਰੀ ਜਾਂਦੀਆਂ ਨੇ, ਰੋਟੀ ਕੋਈ ਦਿੰਦਾ? ਦਸ ਵੱਜ ਗਏ, ਉੱਤੋਂ ਕੋਈ ਦਵਾਈ ਖਾਣੀ ਹੈ ਮੁੜ ਕੇ।
ਸਪਨਾ, ਪਾਪਾ ਜੀ ਰੋਟੀ ਮੰਗਣੇ, ਰੋਟੀ ਪਕਾਤੀ ਆ?
ਨਹੀਂ ਮੰਮੀ, ਮੈਂ ਨਹੀਂ ਪਕਾਈ, ਮੈਂ ਤੇ ਕੁੜੀ ਨੂੰ ਨਵਾ ਕੇ ਹਲੇ ਹਟੀ ਆ ਤੇ ਹੁਣ ਮੈਂ ਝਾੜੂ ਪੋਚਾ ਡਈ ਕਰਨ।
ਤੇ ਝਾੜੂ ਪੋਚਾ ਬਾਅਦ ਚ ਵੀ ਲੱਗ ਜਾਂਦਾ, ਪਹਿਲਾਂ ਪਾਪਾ ਜੀ ਨੂੰ ਰੋਟੀ ਲਾ ਕੇ ਦੇਣੀ, ਉਹਨੇ ਦਵਾਈ ਖਾਣੀ ਆ।
ਤੇ ਮੇਰੇ ਕਿਹੜਾ ਚਾਰ ਚਾਰ ਹੱਥ ਆ, ਤੁਸੀਂ ਵੀ ਪਕਾ ਹੀ ਸਕਦੇ।
ਨਹੀਂ, ਸਾਰੀ ਦਿਹਾੜੀ ਕਿਹੜੇ ਕਾਗਜ਼ ਫੋਲਣੇ ਆਪਾਂ? ਪਹਿਲਾਂ ਬੰਦਾ ਰੋਟੀ ਪਾਣੀ ਪਕਾ ਲੇ, ਫਿਰ ਬਾਅਦ ਚ ਝਾੜੂ ਪੋਚਾ ਲਾ ਲੇ। ਕੰਮ ਤੇ ਸਾਨੂੰ ਇਹੋ ਹੀ ਆ।
ਤੇ ਮੰਮੀ, ਮੈਂ ਵੀ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ, ਸਾਰਾ ਕੰਮ ਤੇ ਮੈਂ ਕਰਦੀ, ਤੁਸੀਂ ਪੱਠੇ ਪਾਉਂਦੇ ਜੇ ਡੰਗਰਾਂ ਨੂੰ ਪਾ ਕੇ ਤੇ ਉਹ ਸਾਰਾ ਦਿਨ ਤੁਸੀਂ ਵਿਹਲੇ ਰਹਿੰਦੇ, ਤੇ ਦੋ ਫੁਲਕੇ ਭਾਪੇ ਨੂੰ ਤੁਸੀਂ ਲਾ ਦਿਓ।
ਪੱਠੇ ਕਹਿਣ ਨੂੰ ਕਹੀਦਾ, ਜਦੋਂ ਡੰਗਰਾਂ ਵੱਲ ਜਾਈਏ ਫਿਰ ਪਤਾ ਲੱਗਦਾ ਕਿੰਨਾ ਕੰਮ ਆ।
ਠੀਕ ਆ?
ਤੇ ਹੋਰ ਤੁਸੀਂ ਕਰਨਾ ਵੀ ਕੀ ਹੁੰਦਾ ਸਾਰਾ ਦਿਨ? ਬਾਕੀ ਤੇ ਮੈਂ ਕਰਦੀ ਆ, ਅੱਜ ਤੇ ਮੈਂ ਲੇਟ ਹੋ ਗਈ ਆ, ਚੱਲ ਮੇਰੇ ਕੋਲ ਨਹੀਂ ਹੁੰਦਾ ਤੇ ਤੁਸੀਂ ਦੋ ਫੁਲਕੇ ਲਾ ਦੋ ਇੱਥੇ। ਜਿੰਨਾ ਚਿਰ ਨੂੰ ਤੁਸੀਂ ਮੈਨੂੰ- ਮੇਰੇ ਨਾਲ ਬੋਲਣ ਦੇ ਤੇ ਉਹਨੇ ਦੇਰ ਨੂੰ ਰੋਟੀ ਬਣ ਜਾਣੀ ਸੀ।
ਤੇ ਮੈਂ ਆਹ ਜਿਹੜਾ ਤੇਰਾ ਝਾੜੂ ਪੋਚਾ ਵਾ ਨਾ, ਇਹ ਪੰਜਾਂ ਮਿੰਟਾਂ 'ਚ ਹੋ ਜਾਂਦਾ ਵਾ, ਜਿਹਨੂੰ ਸਾਰੀ ਦਿਹਾੜੀ ਲੈ ਕੇ ਤੁਰੀ ਫਿਰਦੀ ਆ ਵੀ ਮੈਂ ਝਾੜੂ ਪੋਚਾ ਲਾਉਣੀ, ਝਾੜੂ ਪੋਚਾ ਲਾਉਣੀ। ਰੋਟੀ ਪਕਾਉਣ ਵੱਲੋਂ ਕਹਿ ਦਈਏ ਤੈਨੂੰ ਗਸ਼ ਪੈ ਜਾਂਦੀ ਆ। ਹੈਂ, ਆ ਰੋਟੀ ਅਹ ਇਹ ਜਿਹੜਾ ਕੰਮ ਆ ਨਾ, ਇਹ ਮੈਂ ਮਿੰਟ 'ਚ ਉਹਦੀ ਕਰ ਦਿੰਨੀ ਆ। ਮੈਂ ਤੇ ਰੋਟੀ ਪਕਾ ਕੇ ਦੇ ਹੀ ਦਊਂਗੀ, ਪਰ ਤੈਨੂੰ ਕਿਹੜੇ ਕੰਮ ਨੂੰ ਲਿਆਂਦਾ ਵਾ?
ਤੇ ਮੈਂ ਵੀ ਕਰਦੀ ਆ, ਮੈਂ ਕਿਹੜਾ ਨਹੀਂ ਕਰਦੀ? ਸਾਰਾ ਦਿਨ ਤੇ ਮੈਂ ਲੱਗੀ ਰਹਿੰਦੀ ਆ, ਹੋਰ ਕੀ ਮੈਂ ਆਪਣੀ ਜਾਨ ਦੇ ਦਾਂ ਹੁਣ?
ਆ
ਨਾ ਜੇ ਪੰਜਾਂ ਮਿੰਟਾਂ ਦਾ ਕੰਮ ਆ ਤੇ ਤੁਸੀਂ ਆਪ ਕਰ ਲਿਆ ਕਰੋ ਫਿਰ, ਨਾਲੇ ਕਰੋ ਤੇ ਤੁਹਾਨੂੰ ਪਤਾ ਲੱਗੇ ਪੰਜਾਂ ਦਾ ਕਿ ਦਹਾਂ ਦਾ ਵਾ। ਤੁਸੀਂ ਵੀ ਆ ਦੋ ਮਿੰਟਾਂ ਦਾ ਕੰਮ ਆ ਜਿਹੜਾ ਸਾਰਾ ਦਿਨ ਲਾ ਛੱਡਦੇ ਜੇ।
ਤੇ ਤੂੰ ਇੱਕ ਦਿਨ ਡੰਗਰਾਂ ਵੱਲ ਜਾ ਕੇ ਕਰਕੇ ਤੇ ਵੇਖ। ਨਹੀਂ, ਪੰਜਾਂ ਮਿੰਟਾਂ ਦਾ ਕੰਮ ਆ, ਚੱਲ ਹੁਣ ਤੂੰ ਡੰਗਰਾਂ ਵੱਲ ਕਰ ਤੇ ਮੈਂ ਇੱਧਰ ਦਾ ਕਰ ਲੂੰਗੀ, ਠੀਕ ਆ? ਤੇਰੇ ਕੋਲ ਤੇ
ਮੈਂ ਕਿਉਂ ਡੰਗਰਾਂ ਦਾ ਕਰਾਂ? ਮੈਂ ਤੇ ਕਦੀ ਕੀਤਾ ਹੀ ਨਹੀਂ ਆ ਡੰਗਰਾਂ ਦਾ।
ਤੇ
ਸਾਡੇ ਮੈਂ ਤੇ ਉੱਥੇ ਵੀ ਇਦਾਂ, ਸਾਡੇ ਨਹੀਂ ਘਰ ਡੰਗਰ ਡੁੰਗਰ ਹੈਗੇ।
ਤੇ ਫੇਰ ਦੁੱਧ ਦਾ ਗਲਾਸ ਤੇਰੇ ਕੋਲ ਫੜਿਆ ਜਾਂਦਾ ਵਾ? ਉਹ ਡੋਲ ਹੀ ਤੱਤਾ ਕਰਕੇ ਅੱਧਾ ਕਿਲੋ ਦਾ ਗਲਾਸ ਭਰ ਕੇ ਅੰਦਰ ਬਹਿ ਕੇ ਪੀ ਲੈਨੀ ਆ।
ਤੇ ਉਹ ਤੇ ਪੀਣਾ ਹੀ ਆ ਘਰ ਦੇ ਵਿੱਚ ਜਿੰਨੇ ਰਹਿਣਾ, ਕੰਮ ਧੰਦਾ ਕਰਨਾ, ਤੇ ਦੁੱਧ ਨਹੀਂ ਪੀਣਾ?
ਤੇ ਤੇ ਜਦੋਂ ਪੀਣਾ ਵਾ ਮੈਂ ਕਰਦੀ ਆ ਤੇ ਪੀਨੀ ਆ, ਜਦੋਂ ਤੂੰ ਕਰਨਾ ਨਹੀਂ ਤੇ ਫਿਰ ਪੀਵੇਂ ਵੀ ਕਿਉਂ?
ਤੁਸੀਂ ਨਹੀਂ ਪੀਂਦੇ?
ਕੰਮ ਕਰਨ ਲੱਗਿਆ ਤੈਨੂੰ ਗਸ਼ ਪੈਂਦੀ ਆ।
ਸਾਰਾ ਕੰਮ ਤੇ ਮੰਮੀ ਮੈਂ ਕਰਦੀ, ਤਾਂ ਕਿਹੜਾ ਤੁਸੀਂ ਮੇਰਾ ਨਾਂ ਕਰਦੇ ਜੇ।
ਝਾੜੂ ਪੋਚਾ ਹੀ ਲਾਉਣੀ, ਹੋਰ ਤੇ ਮੈਨੂੰ ਕੁਛ ਤੇਰਾ ਕੰਮ ਦਿਖਦਾ ਨਹੀਂ।
ਚਲੋ ਕੋਈ ਨਹੀਂ, ਮੈਂ ਇਹ ਵੀ ਨਹੀਂ ਲਾਇਆ ਕਰਨਾ, ਤੁਸੀਂ ਆਪ ਲਾ ਲਿਆ ਕਰੋ, ਨਾਲੇ ਤੁਹਾਨੂੰ ਪਤਾ ਲੱਗ ਜੇ ਫਿਰ।
ਨਹੀਂ, ਜੇ ਮੈਂ ਆਪ ਹੀ ਕੰਮ ਕਰਨਾ ਸੀ ਤੇ ਤੇਰੀ ਮੈਂ ਪੂਜਾ ਕਰਨ ਨੂੰ ਤੈਨੂੰ ਲਿਆਂਦਾ ਵਾ?
ਅੱਜ ਜਿੰਨਾ ਚਿਰ ਨੂੰ ਮੰਮੀ ਤੁਸੀਂ ਮੇਰੇ ਨਾਲ ਮੱਥਾ ਮਾਰਨ ਦੇ ਜੇ ਨਾ, ਉਨੀ ਦੇਰ ਨੂੰ ਭਾਪੇ ਦੀ ਰੋਟੀ ਲੱਥ ਜਾਣੀ ਤੇ ਉਹਨੇ ਖਾ ਵੀ ਲੈਣੀ ਸੀ।
ਲਾਉਣ ਨੂੰ ਤੇ ਮੈਂ ਪਾਪੇ ਨੂੰ ਹੁਣੇ ਮੈਂ ਰੋਟੀ ਲਾ ਦੇਣੀ ਆ, ਪਰ ਤੈਨੂੰ ਅਕਲ ਦੱਸਣ ਡਈ ਆ ਕਿੱਥੋਂ।
ਮੈਨੂੰ ਬਥੇਰੀ ਅਕਲ ਆ, ਮੈਨੂੰ ਨਾ ਤੁਸੀਂ ਅਕਲਾਂ ਦੱਸਿਆ ਕਰੋ। ਮੈਂ ਅਕਲ ਸਿੱਖ ਕੇ ਹੀ ਆਈ ਆ, ਸਭ ਕੁਝ ਮੇਰੀ ਮਾਂ ਨੇ ਮੈਨੂੰ ਸਿਖਾ ਕੇ ਹੀ ਘੱਲਿਆ ਵਾ।
ਮੈਨੂੰ ਮੈਨੂੰ ਤੇ ਕੁਛ ਤੇਰੇ ਚ ਅਕਲ ਦਿਖਦੀ ਨਹੀਂ ਆ। ਬਸ ਆਹ ਟਾਈਮ ਨਾਲ ਝਾੜੂ ਪੋਚਾ ਲਾ ਕੇ ਲਿੰਬ ਪੋਚ ਕੇ ਬਹਿ ਜੰਨੀ ਆ, ਹੋਰ ਤੈਨੂੰ ਕਿਸੇ ਕੰਮ ਦਾ ਚੱਜ ਨਹੀਂ, ਕਿਤੇ ਰੋਟੀ ਬਣਾਉਣ ਦਾ ਚੱਜ ਨਹੀਂ, ਕਿਤੇ ਕਿਸੇ ਨੂੰ ਬੋਲਣ ਦੀ ਤੈਨੂੰ ਤਮੀਜ਼ ਨਹੀਂ ਵੀ ਕਿੱਦਾਂ ਬੋਲਣਾ ਕਿਸੇ ਨਾਲ।
ਮੈਂ ਕਿੱਦਾਂ ਤੁਹਾਡੇ ਨਾਲ ਬੋਲਦੀ? ਕੀ ਮੈਂ ਮਾੜਾ ਕੀਤਾ ਤੁਹਾਡਾ? ਕਿਹੜਾ ਮੈਂ ਮਾੜਾ ਬੋਲਦੀ?
ਆ ਆ ਅੱਗੋਂ ਜ਼ਬਾਨ ਕਿੱਦਾਂ ਲੜਾਉਂਦੀ। ਤੈਨੂੰ ਮੈਂ ਇਹੋ ਕਿਹਾ ਨਾ ਵੀ ਪਾਪੇ ਨੂੰ ਰੋਟੀ ਲਾ ਦੇ, ਜੇ ਰੋਟੀ ਲਾ ਦਿੰਦੀ ਤੇ ਇੰਨੀ ਗੱਲ ਨਾ ਵੱਧਦੀ।
ਤੁਸੀਂ ਆ ਕੇ ਮੇਰੇ ਨਾਲ ਇੱਥੇ ਲੜਨ ਦੇ ਜੇ, ਕਿੰਨਾ ਚਿਰ ਹੋ ਗਿਆ ਤੁਹਾਨੂੰ ਮੱਥਾ ਮਾਰਦੇ ਨੂੰ, ਤੇ ਹੁਣ ਤਾਂ ਰੋਟੀ ਲੱਥ ਜਾਣੀ ਸੀ। ਮੈਂ ਕੁੜੀ ਸਾਂਭਣ ਨਹੀਂ, ਨਾਲੇ ਮੈਂ ਉਹਨੂੰ ਨਵਾ ਕੇ ਹਟੀ ਆ ਤੇ ਘਰ ਦਾ ਕੰਮ ਡਈ ਕਰਨ, ਫੇਰ ਹੀ ਮੈਂ ਰੋਟੀ ਪਕਾਣੀ ਸੀ।
ਨਹੀਂ, ਮੈਂ ਕਹਿੰਦੀ ਨਾ ਵਿਚੋਲਿਆਂ ਨੂੰ ਵੀ ਇਹਦੇ ਮਾਂ ਪਿਓ ਨੂੰ ਫੋਨ ਕਰ, ਇਹ ਕਿੱਦਾਂ ਮੇਰੇ ਨਾਲ ਜ਼ਬਾਨ ਲੜਾਉਂਦੀ ਆ।
ਚਲੋ ਕੋਈ ਨਹੀਂ, ਮੈਂ ਚੱਲ ਜਾਣਾ ਆਪਣੇ ਘਰ ਤੇ ਤੁਸੀਂ ਜਿੱਦਾਂ ਮਰਜ਼ੀ ਰਹੋ, ਆਪਣਾ ਕੰਮ ਆਪੇ ਕਰੋ, ਨਾਲੇ ਤੁਹਾਨੂੰ ਪਤਾ ਲੱਗ ਜੂਗਾ।
ਤਾਂ ਫੇਰ ਲੜ ਲਿਆ, ਪਹਿਲਾਂ ਰੋਟੀ ਦੇ ਲਾਂ, ਭੁੱਖ ਲੱਗੀ ਹੈ ਬੜੇ ਚਿਰ ਦੀ, ਮੈਂ ਕਿ ਰੋ- ਦਵਾਈ ਖਾਣੀ ਹੈ ਮੁੜ ਕੇ। ਤੁਸੀਂ ਆਪੇ ਹੀ ਲੜਦੀਆਂ ਰਹਿੰਦੀ ਹੈ ਜਦੋਂ ਵੇਖੀਏ।
ਮੈਂ ਤਾਂ ਜਿੰਨਾ ਮਰਜ਼ੀ ਕੰਮ ਕਰ ਲਾਂ, ਤੁਸੀਂ ਕਦੀ ਮੇਰਾ ਨਾਂ ਨਹੀਂ ਕੀਤਾ। ਤੇ ਜੇ ਮੈਂ ਆਪਣੇ ਘਰ ਵਾਲੇ ਨੂੰ, ਤੁਹਾਡੇ ਮੁੰਡੇ ਨੂੰ ਕਹਿੰਨੀ ਆ ਨਾ, ਉਹ ਵੀ ਕਹੂਗਾ ਨਹੀਂ ਮੰਮੀ ਠੀਕ ਆ ਤੇ ਤੂੰ ਗਲਤ ਵਾਂ। ਤੇ ਜੇ ਮੈਂ ਹੀ ਗਲਤ ਵਾਂ ਤੇ ਫਿਰ ਆਹ ਲਓ ਫੜੋ ਆਪਣਾ ਝਾੜੂ ਤੇ ਕਰੋ ਕੰਮ ਤੁਸੀਂ, ਨਾਲੇ ਤੁਹਾਨੂੰ ਪਤਾ ਲੱਗੇ ਵੀ ਕੌਣ ਕਰਦਾ ਤੇ ਕੌਣ ਨਹੀਂ ਕਰਦਾ। ਮੈਂ ਚੱਲੀ ਆ, ਮੈਂ ਹੁਣ ਆਉਣਾ ਹੀ ਨਹੀਂ ਇੱਥੇ।
ਤੇ ਤੂੰ ਜਾ ਕੇ ਵੇਖ, ਵੇਖਾਂਗੇ ਭਲਾ ਕਿੰਨਾ ਕੁ ਤੈਨੂੰ ਸਾਂਭਦੇ ਆ। ਹੁਣ ਤੈਨੂੰ ਬੜੀ ਜਾਨ ਦੀ ਕਾਹਲੀ ਵੀ ਜੇ ਇੱਥੇ ਤੇ ਦਸ ਵਜੇ ਸੁੱਤੀ ਉੱਠਦੀ ਆ, ਵੇਖਾਂਗੀ ਭਰਜਾਈ ਉੱਥੇ ਤੈਨੂੰ ਦਸ ਵਜੇ ਸੁੱਤੀ ਉੱਠਦੀ ਨੂੰ ਚਾਹ ਪਾਣੀ ਪਿਆਲੇਗੀ ਤੈਨੂੰ। ਇੱਥੇ ਹੀ ਆਉਣਾ ਵਾ, ਜਿੱਥੇ ਮਰਜ਼ੀ ਚੱਲ ਜਾ, ਠੀਕ ਆ ਨਾ? ਨਹੀਂ, ਵੇਖਾਂਗੇ ਭਲਾ ਉੱਥੇ ਭਰਜਾਈ ਕਿੰਨਾ ਕੁ ਤੈਨੂੰ ਪਕਾ ਕੇ ਦਿੰਦੀ ਆ। ਉੱਥੇ ਵੀ ਪਕਾ ਕੇ ਖਾਏਂਗੀ ਤੇ ਫੇਰ ਹੀ ਮਿਲਣੀਆਂ ਨੇ, ਠੀਕ ਆ?
ਕੋਈ ਨਹੀਂ,
ਵੇਲੀ ਨੂੰ ਨੀ ਕੋਈ ਵੀ ਭਰਜਾਈ ਦਿੰਦੀ ਹੁੰਦੀ। ਇੱਕ ਦਿਨ ਦੇ ਦੂਗੀ, ਦੂਜੇ ਦਿਨ ਕਹਿਣਾ ਫੜ ਪਕਾ ਤੇ ਖਾ, ਚਾਹੇ ਭਾਂਡੇ ਮਾਂਜ, ਫੇਰ ਪਤਾ ਲੱਗੂਗਾ।
ਸਭ ਦਿੰਦੇ ਵਾ।
ਫੇਰ ਇੱਥੇ ਨਾ ਆਈ ਦੂਜੇ ਦਿਨ ਤੇ ਮੇਰਾ ਨਾਂ ਵਟਾ ਦੀ।
ਮੈਨੂੰ ਜਾਚ ਵਾ ਖਾਣ ਦੀ ਆਪਣੇ ਭਰਾ ਭਰਜਾਈ ਕੋ, ਮੇਰੀ ਮਾਂ ਜਿਉਂਦੀ ਆ ਹਾਲੇ।
ਆਹੋ,
ਨਾਲੇ ਮੈਨੂੰ ਆਉਂਦਾ ਵਾ ਖਾਣਾ ਕਿੱਦਾਂ ਖਾਣਾ, ਤੁਹਾਨੂੰ ਤਾਂ ਖਾਣ ਦੀ ਜਾਚ ਨਹੀਂ ਵੀ ਨੂੰਹ ਦੀਆਂ ਪੱਕੀਆਂ ਕਿੱਦਾਂ ਖਾਣੀਆਂ ਵਾ।
ਆ, ਉੱਥੇ ਜਾ ਤੇ ਇੱਥੇ ਤੇਰੀਆਂ ਜਾਚਾਂ ਕਿੱਥੇ ਚਲ ਗਈਆਂ ਨੇ?
ਕੋਈ ਨਹੀਂ,
ਇੱਥੇ ਨਹੀਂ ਤੈਨੂੰ ਜਾਚਾਂ ਆਉਂਦੀਆਂ? ਆਪੇ ਆਏਗੀ, ਅਸੀਂ ਤੇ ਨਹੀਂ ਤੈਨੂੰ ਲੈਣ ਆਉਣਾ, ਨਾ ਮੁੰਡੇ ਨੂੰ ਮੈਂ ਜਾਣ ਦੇਣਾ ਵਾ। ਜਿੱਦਾਂ ਗਈ ਉਦਾਂ ਹੀ ਆਏਗੀ, ਠੀਕ ਆ ਨਾ?
ਮੇਰੇ ਪੇਕੇ ਕੋਲ ਰੋਟੀਆਂ ਦੀ ਘਾਟ ਥੋੜੀ ਆ, ਉੱਥੇ ਮੈਂ ਟੋਰ ਨਾਲ ਬਹਿ ਕੇ ਖਾਇਆ ਕਰਨੀ ਆ। ਕੋਈ ਨਹੀਂ, ਮੈਨੂੰ ਤੇ ਬਥੇਰਾ ਚੱਜ ਵਾ ਖਾਣ ਦਾ, ਤੈਨੂੰ ਹੀ ਹੈ ਨਹੀਂ ਆ। ਕੋਈ ਗੱਲ ਨਹੀਂ ਆ, ਜਿੰਨਾ ਚਿਰ ਤੁਹਾਨੂੰ ਅਕਲ ਨਾ ਨਾ ਸਿਖਾਈ, ਉਨਾ ਚਿਰ ਨਹੀਂ ਹੁਣ ਮੈਂ ਆਉਣਾ।
ਜਾਂਦੀ ਤੇ ਜਾਵੇ, ਇਹਦਾ ਕੀ ਇਰਾਦਾ ਹੈ ਵੀ ਮੇਰੇ ਕੋਲ ਰੋਟੀਆਂ ਨਹੀਂ ਪੱਕਣੀਆਂ? ਪਕਾ ਕੇ ਖਾਵਾਂਗੀ, ਸਗੋਂ ਚੰਗੀ ਪਕਾ ਕੇ ਖਾਵਾਂਗੇ। ਇਹਦੇ ਮੂੰਹ ਵੱਲ ਵੇਂਹਦੇ ਰਹੀਦਾ ਸੀ ਬਾਰਾਂ ਵਜੇ ਤੱਕ ਵੀ ਕਦੋਂ ਰੋਟੀ ਪਕਾਏ ਤੇ ਕਦੋਂ ਖਾਏ ਖਾਈਏ। ਪਾਪਾ ਵਿਚਾਰਾ ਦਵਾਈ ਦਵਾਈ ਖਾਣੀ ਹੁੰਦੀ ਆ ਤੇ ਬਾਰਾਂ ਵਜਾ ਦਿੰਦੀ ਆ, ਨਾ ਟਾਈਮ ਨਾਲ ਰੋਟੀ ਦੇਣੀ ਉਹਨੇ ਤੇ ਨਾ ਵਿਚਾਰੇ ਨੇ ਦਵਾਈ ਟਾਈਮ ਨਾਲ ਖਾਣੀ। ਹੁਣ ਬਾਕੀ ਕੰਮ ਬਾਅਦ ਚ ਕਰ ਲਿਆ ਕਰ ਲਾਂਗੇ, ਪਹਿਲਾਂ ਮੈਂ ਟਾਈਮ ਨਾਲ ਰੋਟੀ ਪਕਾ ਕੇ ਖਵਾ ਲਿਆ ਕਰਨੀ ਪਾਪਾ ਜੀ ਨੂੰ। ਆਪ ਤੇ ਬਾਹਰ ਚਲ ਗਿਆ ਵਾ, ਮੇਰੇ ਵਾਸਤੇ ਛੱਡ ਗਿਆ ਵਾ ਵੀ ਤੇਰਾ ਸਿਰ ਖਾਂਦੀ ਰਹੇ। ਕਰਦੀ ਮੁੰਡੇ ਨੂੰ ਫੋਨ, ਆ ਰੋਟੀ ਫੜਾ ਲਾਂ ਹੁਣ ਮੈਂ ਪਾਪੇ ਨੂੰ ਪਹਿਲਾਂ, ਫਿਰ ਕਰਦੀ ਹਾਂ ਫੋਨ ਉਹਨੂੰ ਵੀ। ਆ
ਆਪੇ ਲੜਾ ਲਗਾ ਰੋਟੀ ਖਾ ਲੈਂਦੇ ਬਾਈ।
ਪਾਪਾ, ਮੈਂ ਕਿੱਥੇ ਲੜਦੀ ਆ? ਜੇ ਚੁੱਪ ਕਰਕੇ ਰੋਟੀ ਫੜਾ ਦਿੰਦੀ ਤੇ ਨਾ ਇੰਨਾ ਤਮਾਸ਼ਾ ਲੱਗਦਾ। ਉਹ ਤੇ ਏਡੀ ਹੱਡ ਹਰਾਮ ਆ ਬਨੀਤੀ ਆ ਨਾ, ਕੰਮ ਕਰਕੇ ਖੁਸ਼ ਹੀ ਨਹੀਂ ਹੈਗੀ।
ਆਹੋ ਆਹੋ
ਹੁਣ ਮੈਨੂੰ ਤੇ ਹਾਰ ਕੇ ਰੋਟੀ ਫੜਾਉਣੀ ਪੈਣੀ ਸੀ।
ਆਹ ਆਹ ਬਾਈ, ਜਦੋਂ ਤੂੰ ਲੜਦੀ ਆ ਮੈਨੂੰ ਬੜਾ ਦੁੱਖ ਲੱਗਦਾ ਬਾਈ, ਮੈਂ ਰੋਟੀ ਖਾਣ ਨੂੰ ਨਹੀਂ ਜੀਅ ਕਰਦਾ।
ਪਾਪਾ, ਮੈਂ ਨਹੀਂ ਲੜਦੀ, ਉਹ ਆਪ ਹੀ ਲੜਦੀ ਆ। ਮੈਂ ਤੇ ਕਹਿੰਨੀ ਆ ਚੱਲ ਨਾ ਲੜੇ, ਪਰ ਉਹ ਲ- ਉਹ ਲੜਾਈ ਦੇ ਬਹਾਨੇ ਭਾਲਦੀ ਰਹਿੰਦੀ ਆ।
ਆਹ ਆਹ
ਉਹ ਬਹੁਤ ਬਨੀਤੀ ਆ, ਕੰਮ ਕਰਦੀ ਨਹੀਂ ਕੋਈ।
ਉਹ ਹਾਂ ਆਹ ਬਰੋਬਰ ਲੜਦੀ ਜਾਂਦੀ ਹੈ।
ਆਹੋ, ਹੁਣ ਚੱਲ ਗਈ ਪੇਕੇ, ਵੇਖੀ ਨਾ ਤਿੰਨਾਂ ਚੌਂ ਦਿਨਾਂ ਚ ਇੱਥੇ ਆਈ ਤੇ ਗੱਲ ਕਰੀ, ਮੈਂ ਵੀ ਨਹੀਂ ਜਾਣਾ ਲੈਣ, ਆਪੇ ਆਏਗੀ ਜਿੱਦਾਂ ਗਈ ਉਦਾਂ ਹੀ।
ਆਹੋ ਆਹੋ।
ਹੁਣ ਨਹੀਂ ਮੈਂ ਹਾਰ ਮੰਨਦੀ, ਜਿੰਨਾ ਚਿਰ ਮੈਂ ਇਹਨਾਂ ਨਾਲ ਆਪਣੇ ਇੱਥੋਂ ਗੱਲ ਨਾ ਨਾ ਕਰ ਕੀਤੀ ਕੋਈ, ਇਹਨਾਂ ਨੂੰ ਮੈਂ ਅਕਲ ਨਾ ਸਿਖਾਤੀ, ਉਨਾ ਚਿਰ ਮੈਂ ਜਾਣਾ ਹੀ ਨਹੀਂ।
ਬਾਹਰ ਬੂਹਾ ਖੜਕਿਆ, ਵੇਖ ਕੇ ਆਵਾਂ ਕੌਣ ਆਇਆ ਵਾ ਬਾਹਰ।
ਹਾਂਜੀ ਮੰਮੀ, ਖੜਕਣ ਤੇ ਡਿਆ ਵਾ, ਵੇਖ ਆਓ, ਮੈਂ ਰਸੋਈ 'ਚ ਕੰਮ ਕਰਨਾ ਉਹਨਾਂ ਚਿਰ।
ਮੈਂ ਵੇਖ ਕੇ ਆਵਾਂ। ਸਪਨਾ, ਤੂੰ
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੂੰ ਕੱਲੀ ਆਈ ਤੇ ਦੱਸਿਆ ਵੀ ਨਹੀਂ, ਅੱਜ ਸਵੇਰ ਦਾ ਫੋਨ ਵੀ ਨਹੀਂ ਕੀਤਾ, ਕੀ ਗੱਲ ਹੋਈ ਆ?
ਮੈਂ ਨੀ ਮੰਮੀ ਉੱਥੇ ਜਾਣਾ, ਉਹ ਮੈਨੂੰ ਬੜੇ ਤਾਨੇ ਮਾਨੇ ਮਾਰਦੇ ਆ, ਮੈਂ ਨੀ ਉੱਥੇ ਜਾਣਾ ਹੈਗਾ ਹੁਣ।
ਕੀ ਹੋਇਆ ਵਾ?
ਕੋਈ ਗੱਲਬਾਤ ਕਰਕੇ ਚੰਗੀ ਤਰ੍ਹਾਂ ਫੇਰ ਹੀ ਜਾਣਾ ਵਾ।
ਹਾਂ ਹਾਂ ਪੁੱਤ, ਤੂੰ ਦੱਸਣਾ ਤਾਂ ਚਾਹੀਦਾ ਸੀ ਨਾ, ਮੈਂ ਸਵੇਰ ਦਾ ਫੋਨ ਢੀਕਣ ਡਈ ਤੇਰਾ।
ਕੋਈ ਨੀ, ਹੁਣ ਮੈਂ ਆਪ ਹੀ ਆ ਗਈ, ਹੁਣ ਮੈਂ ਜਾਣਾ ਹੀ ਨਹੀਂ ਉੱਥੇ।
ਹਾਂ ਚੱਲ ਭਰਾ, ਤੇ ਮੈਨੂੰ ਤਾਂ ਟੈਨਸ਼ਨ ਹੋਣ ਡਈ ਸੀ, ਤੂੰ ਦੱਸਿਆ ਵੀ ਨਹੀਂ ਆ, ਕੀ ਗੱਲ ਹੋਈ ਆ?
ਨਹੀਂ ਕੋਈ ਨੀ, ਮੈਂ ਤੁਹਾਨੂੰ ਦੱਸ ਦਿੰਨੀ ਆ, ਅੰਦਰ ਚੱਲੋ, ਮੈਂ ਨੀ ਉੱਥੇ ਜਾਣਾ ਹੈਗਾ ਹੁਣ।
ਕਿਉਂ ਜਾਣਾ ਕਿਉਂ ਨਹੀਂ ਉੱਥੇ, ਕੀ ਹੋਇਆ ਵਾ?
ਨਹੀਂ, ਮੈਂ ਨੀ ਜਾਣਾ, ਮੈਨੂੰ ਬੜੇ ਤਾਨੇ ਮਿਹਣੇ ਮਾਰਦੀ ਮੇਰੀ ਸੱਸ, ਲੜਦੇ ਰਹਿੰਦੇ ਮੇਰੇ ਨਾਲ। ਮੈਂ ਹੁਣ ਇਹਨਾਂ ਨੂੰ ਅਕਲ ਸਿਖਾ ਕੇ ਤੇ ਫੇਰ ਹੀ ਜਾਣਾ ਵਾ।
ਏਦਾਂ ਨੀ ਪੁੱਤ ਕਰੀਦਾ ਹੁੰਦਾ, ਦੱਸੀਦਾ ਹੁੰਦਾ ਵਾ। ਕੋਈ ਗੱਲ ਨੀ, ਅਸੀਂ ਸਮਝਾਉਂਦੇ ਕਰਦੇ ਆ ਗੱਲ, ਕੋਈ ਨੀ।
ਚਲੋ ਕੋਈ ਨੀ, ਅੰਦਰ ਚਲੋ ਤੁਸੀਂ, ਮੈਂ ਅੰਦਰ ਬਹਿ ਕੇ ਗੱਲ ਕਰ ਲਓ।
ਆ ਜਾ ਆ ਜਾ ਅੰਦਰ ਬਹਿ ਕੇ ਗੱਲ ਕਰਨੇ ਆ।
Poonam ਪਾਣੀ ਲਿਆਈ, ਸਪਨਾ ਆਈ ਆ। ਸਪਨਾ, ਦੱਸ ਕੀ ਗੱਲ ਹੋਈ ਆ? ਮੈਨੂੰ ਬੜੀ ਟੈਨਸ਼ਨ ਪਈ ਸੀ, ਨਾ ਸਵੇਰ ਦਾ ਤੇਰਾ ਫੋਨ ਆਇਆ।
ਨਹੀਂ, ਗੱਲ ਕੀ ਹੋਣੀ ਆ, ਇਹ ਮੇਰੀ ਮਨ ਦੇ ਸੁਣਦੇ ਨਹੀਂ ਆ। ਜੇ ਮੇਰੀ ਸੱਸ ਮੇਰੇ ਨਾਲ ਲੜਦੀ ਹੈ ਨਾ, ਉਹ ਬੜਾ ਜ਼ਿਆਦਾ ਮੇਰੇ ਨਾਲ ਬੋਲਦੀ, ਵੱਧ ਘੱਟ ਮੈਨੂੰ ਤਾਨੇ ਮਿਹਣੇ ਮਾਰਦੀ ਰਹਿੰਦੀ ਆ ਵੀ ਤੇਰੀ ਮਾਂ ਨੇ ਤੈਨੂੰ ਅਕਲ ਨਹੀਂ ਸਿਖਾਈ, ਤੇਰੀ ਮਾਂ ਨੇ ਤੈਨੂੰ ਇਹ ਨਹੀਂ ਸਿਖਾਇਆ। ਤੇ ਕੀ ਕਹਿੰਦੇ ਉਹਨੂੰ, ਜੇ ਕੋਈ ਮੇਰੇ ਤੋਂ ਗਲਤੀ ਹੋ ਜਾਂਦੀ ਤੇ ਮੈਨੂੰ ਅੱਗੋਂ ਉੱਡ ਉੱਡ ਕੇ ਪੈਂਦੀ ਭੱਜ ਭੱਜ ਕੇ। ਤੇ ਇਹ ਵੀ ਮੈਂ ਜੇ ਇਹਨੂੰ ਦੱਸਦੀ ਆ ਤੇ ਇਹ ਵੀ ਨਹੀਂ ਮੇਰੀ ਗੱਲ 'ਚ ਬੋਲਦੇ ਵੀ ਮੇਰੀ ਗੱਲ ਨਹੀਂ ਉਹਨਾਂ ਨਾਲ ਕਰਦੇ। ਇਹ ਮੈਨੂੰ ਉਹ ਇਹ ਵੀ ਉਹਦੇ ਆਪਣੀ ਮਾਂ ਦੇ ਨਾਲ ਹੀ ਰਲ ਜਾਂਦਾ ਵਾ ਵੀ ਮੇਰੀ ਹਾਮੀ 'ਚ ਹਾਮੀ ਨਹੀਂ ਇਹ ਭਰਦਾ, ਮੇਰੇ ਵੱਲ ਦੀ ਗੱਲ ਜ ਮਾਸਾ ਹੀ ਨਹੀਂ ਕਰਦਾ ਬਿਲਕੁਲ ਵੀ।
ਆਹੋ ਤੇ ਆ ਤੇ ਇਹਨੂੰ ਤਾਂ ਕਰਨੀ ਚਾਹੀਦੀ ਆ ਨਾ। ਕੋਈ ਗੱਲ ਨਹੀਂ ਮੇਰਾ ਪੁੱਤ, ਤੂੰ ਤੂੰ ਰਹਿ ਇੱਥੇ, ਕੋਈ ਗੱਲ ਨਹੀਂ, ਇਹਨਾਂ ਨੂੰ ਸਬਕ ਸਿਖਾਉਂਦੇ ਆ।
ਹੂੰ।
ਏਦਾਂ ਨਹੀਂ ਇਹਨਾਂ ਸੁਧਰਨਾ।
ਨਹੀਂ, ਮੈਂ ਜਾਣਾ ਨਹੀਂ ਹੁਣ ਜਿੰਨਾ ਚਿਰ ਤੁਸੀਂ ਕੋਈ ਗੱਲ ਨਾ ਨਾ ਮੰਮੀ ਉਹਨਾਂ ਨਾਲ ਕੀਤੀ ਤੇ ਮੈਂ ਨਹੀਂ ਜਾਣਾ ਹੈਗਾ।
ਰਹਿ ਤੂੰ, ਕੋਈ ਨਹੀਂ,
ਮੇਰਾ ਤਾਂ ਉੱਥੇ ਦਿਲ ਹੀ ਨਹੀਂ ਲੱਗਦਾ।
ਕੋਈ ਨਹੀਂ, ਕਰਦੇ ਗੱਲ ਕਰਦੇ।
ਜਦੋਂ ਏਦਾਂ ਕਰਦੇ ਨਾ ਮੇਰੇ ਨਾਲ ਲੜਾਈਆਂ ਝਗੜੇ ਤੇ ਮੇਰਾ ਉੱਥੇ ਜਮਾ ਦਿਲ ਨਹੀਂ ਲੱਗਦਾ ਰਹਿ ਰਹਿਣ ਨੂੰ।
ਕੋਈ ਨਹੀਂ ਪੁੱਤ, ਕਰਦੇ ਆ, ਕਰਦੀ ਆ ਮੈਂ ਵੀਰ ਤੇਰੇ ਨੂੰ ਦੱਸਦੀ ਆ ਤੇ ਕੋਈ ਗੱਲ ਨਹੀਂ, ਕਰਦੇ ਆ ਆਪਾਂ ਇਹਨਾਂ ਦਾ ਹੱਲ ਕਰਦੇ ਆ, ਇਹਨਾਂ ਏਦਾਂ ਨਹੀਂ ਸੁਧਰਨਾ।
ਨਹੀਂ, ਤੁਸੀਂ ਗੱਲ ਕਰੋ, ਜ਼ਰੂਰ ਗੱਲ ਕਰਿਓ, ਪਰ ਮੈਂ ਉਹਨਾਂ ਚਿਰ ਨਹੀਂ ਜਾਣਾ ਜਿੰਨਾ ਚਿਰ ਕੋਈ ਗੱਲ ਹਾਨੇ ਬਾਨੇ ਨਾ ਲੱਗੀ ਤੇ।
ਕੋਈ ਨਹੀਂ, ਤੂੰ ਰਹਿ, ਇਹ ਵੀ ਤੇਰ ਇਹ ਵੀ ਕੋਈ ਨਹੀਂ, ਤੂੰ ਰਹਿ, ਇਹ ਵੀ ਤੁਹਾਡਾ ਆਪਣਾ ਤੇਰਾ ਘਰ ਆ, ਕੋਈ ਗੱਲ ਨਹੀਂ।
ਉਹ ਮੈਨੂੰ ਆਪਣੇ ਕਦੇ ਕੁੜੀਆਂ ਵਾਂਗੂ ਬਿਲਕੁਲ ਵੀ ਨਹੀਂ ਸਮਝਦੀ। ਉਹਨੂੰ ਇਹ ਨਹੀਂ ਪਤਾ ਵੀ ਮੈਂ ਆਪਣੇ ਹੱਥੀਂ ਵਿਆਹ ਕੇ ਲਿਆਂਦੀ ਦੀ ਆ। ਉਹ ਏਦਾਂ ਕਰਦੀ ਜਿਵੇਂ ਪਤਾ ਨਹੀਂ ਕੀ ਹੁੰਦਾ, ਮੈਂ ਹੀ ਮੈਂ ਆ।
ਕੋਈ ਗੱਲ ਨਹੀਂ, ਮੈਂ ਪੁੱਛ ਲੈਨੇ ਆ, ਅਸੀਂ ਪੁੱਛ ਲੈਨੇ, ਕੋਈ ਗੱਲ ਨਹੀਂ ਏਦਾਂ।
ਆ ਲਓ ਸਪਨਾ ਪਾਣੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਸਪਨਾ, ਕੀ ਹਾਲ ਆ?
ਠੀਕ ਆ, ਤੁਸੀਂ ਸੁਣਾਓ?
ਮੈਂ ਤਾਂ ਠੀਕ ਆ, ਤੇ ਅਚਾਨਕ ਕਿੱਦਾਂ ਆਏ? ਅਵਨੀਤ ਆਇਆ ਚੁੱਕਾ। ਆ ਜਾ ਆ ਜਾ ਆ ਜਾ ਆ ਜਾ ਮਾਮੀ ਕੋਲ।
ਜਾ।
ਚੱਲ ਕੋਈ ਨਹੀਂ ਸਪਨਾ, ਕੋਈ ਨਹੀਂ, ਵੀਰ ਤੇਰਾ ਆਉਂਦਾ ਨਾ ਤਾਂ ਆਪਾਂ ਕਰਦੇ ਆ ਗੱਲ।
ਹਾਂ, ਨਹੀਂ ਮੰਮੀ, ਤੁਸੀਂ ਗੱਲ ਕਰਿਓ ਉਹਨਾਂ ਦੇ ਨਾਲ, ਭਾਜੀ ਆਉਂਦੇ ਆ ਤੇ ਉਹਨਾਂ ਦੇ ਨਾਲ ਵੀ ਗੱਲ ਕਰਿਓ। ਇਹ ਤਾਂ ਮੈਨੂੰ ਜੀਣ ਨਹੀਂ ਦਿੰਦੀ। ਮੈਂ ਇੰਨਾ ਕੰਮ ਕਰਦੀ ਆ, ਸਾਰਾ ਦਿਨ ਮੈਂ ਲੱਗੀ ਰਹਿੰਦੀ ਆ, ਇੱਕ ਮਿੰਟ ਨਹੀਂ ਕਿਤੇ ਮੈਨੂੰ ਵਿਹਲ ਮਿਲਦੀ। ਤਾਂ ਵੀ ਇਹ ਜਨਾਨੀ ਜਿਹੜੀ ਮੇਰਾ ਨਾਂ ਨਹੀਂ ਕਰਦੀ। ਜੇ ਮੈਂ ਇਹਨੂੰ ਕਹਿੰਦੀ ਆ ਤੇ ਇਹ ਵੀ ਉਹਦੇ ਨਾਲ ਰਲ ਜਾਂਦਾ ਵਾ ਵੀ ਤੂੰ ਕੀ ਕਰਦੀ ਆ, ਸਾਰਾ ਦਿਨ ਮੈਂ ਉੱਥੇ ਲੱਗੀ ਰਹਿੰਦੀ ਆ। ਮੇਰਾ ਇਹ ਨਾਂ ਨਹੀਂ ਕਰਦੇ ਹੈਗੇ। ਮੈਂ ਸਵੇਰ ਤੋਂ ਜੂ ਕਰਦੀ ਆ ਕੰਮ, ਸਾਰਾ ਦਿਨ ਮੈਂ ਥੱਕ ਜਾਂਦੀ ਆ ਤੇ ਫਿਰ ਵੀ ਮੈਨੂੰ ਕਹਿਣਗੇ ਵੀ ਤੂੰ ਕੁਝ ਨਹੀਂ ਕਰਦੀ, ਤੂੰ ਕੁਝ ਨਹੀਂ ਕਰਦੀ। ਫਿਰ ਮੈਂ ਹਾਰ ਕੇ ਕਿਹਾ, ਮੈਂ ਕਿਹਾ ਮੈਂ ਚਲੀ ਜਾਣਾ ਵਾ ਤੇ ਫਿਰ ਮੈਂ ਵੇਖਦੀ ਮਗਰੋਂ ਕੌਣ ਕਰਦਾ ਵਾ। ਹੁਣ ਪਤਾ ਲੱਗੂਗਾ ਨਾ, ਨਾਲੇ ਕਰੂਗੀ ਤੇ ਨਾਲੇ ਪਤਾ ਲੱਗੂਗਾ, ਪਕਾਊਗੀ ਤੇ ਖਾਊਗੀ। ਇੱਦਾਂ ਤੇ ਮੇਰੇ ਹੱਥ ਦੀਆਂ ਪੱਕੀਆਂ ਖਾਂਦੀ ਸੀ ਤੇ ਵਿਹਲੀ ਨੂੰ ਮੈਂ ਸਭ ਕੁਛ। ਮੈਂ ਕਿਹੜਾ ਇਹਨੂੰ ਕਹਿੰਦੀ ਆ ਵੀ ਤੂੰ ਮੈਨੂੰ ਕਰਕੇ ਦੇ ਕੰਮ, ਕਰਦੀ ਤੇ ਮੈਂ ਸਾਰਾ ਆਪ ਵਾਂ, ਮੈਂ ਆਪਣੀ ਕੁੜੀ ਵੀ ਸਾਂਭਦੀ ਆ। ਇਹਨਾਂ ਨੂੰ ਤੇ ਇਹ ਨਹੀਂ ਵੀ ਲਾਗੋਂ ਮੈਂ ਕੁੜੀ ਵੀ ਫੜ ਲਾਂ, ਮੈਂ ਆਪ ਹੀ ਉਹਦਾ ਸਭ ਕੁਝ ਕਰਨਾ, ਕੁੜੀ ਨੂੰ ਵੀ ਫੜਨਾ, ਕੰਮ ਵੀ ਕਰਨਾ, ਤਾਂ ਵੀ ਨਹੀਂ ਇਹ ਮੇਰਾ ਨਾਂ ਕਰਦੇ ਹੈਗੇ। ਤੇ ਮੈਂ ਕਿਹਾ ਹੁਣ ਤੁਸੀਂ ਆਪੇ ਕਰੋ।
ਚਲ
ਚੱਲ ਕੋਈ ਕੋਈ ਗੱਲ ਨਹੀਂ, ਆਪਾਂ ਕੋਈ ਨਹੀਂ ਕਰਦੇ ਗੱਲ, ਤੇਰੇ ਵੀਰ ਨਾਲ ਕਰਦੇ ਗੱਲ, ਕੋਈ ਗੱਲ ਨਹੀਂ, ਇਹਨਾਂ ਨੂੰ ਦੱਸਦੇ ਜਰੀ ਕੁ ਸਬਕ ਸਿਖਾਉਂਦੇ ਆ। ਅੱਗੇ ਵੀ ਇਦਾਂ ਇੱਕ ਵਾਰੀ ਕੀਤਾ ਸੀ ਤੇ ਹੁਣ ਫੇਰ ਇਦਾਂ ਲੱਗ ਪਏ ਕਰਨ।
ਨਹੀਂ, ਤੁਸੀਂ
ਸਪਨਾ,
ਕੋਈ ਸਪਨਾ,
ਗੱਲ ਕਰੋ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਰੋਟੀ ਪਾਣੀ ਖਾ।
ਹਾਂ
ਆਉਂਦਾ ਤੇਰਾ ਵੀਰ ਤਾਂ ਕਰ ਲੈਨੇ ਆ ਉਹਨਾਂ ਦੇ ਨਾਲ ਵੀ ਗੱਲ।
ਕਰਦੇ ਆਂ।
ਇਹ ਭੂਏ ਚੜੇ ਆ, ਕੋਈ ਗੱਲ ਨਹੀਂ, ਤੂੰ ਬਸ ਟੈਨਸ਼ਨ ਫ੍ਰੀ ਰਹਿ। ਅਵਨੀਤ ਸੌਂ ਗਈ ਆ ਤੇ ਰੋਟੀ ਖਾਣੀ ਤੇ ਦੱਸ, ਮੈਂ ਲੈ ਕੇ ਆਵਾਂ ਤੇਰੇ ਵਾਸਤੇ।
ਨਹੀਂ ਭਾਬੀ, ਮੈਂ ਰੋਟੀ ਖਾ ਕੇ ਆਈ ਹਾਂ।
ਚਲ ਠੀਕ ਆ ਫਿਰ, ਕੋਈ ਨਹੀਂ, ਕਰ ਰੈਸਟ ਤੂੰ, ਮੈਂ ਬਾਹਰ ਹੀ ਆ।
ਹਾਂਜੀ, ਕੋਈ ਨਹੀਂ।
ਪਹਿਲਾਂ ਤੇ ਨਾ ਮੈਂ ਮੁੰਡੇ ਨੂੰ ਫੋਨ ਲਾਵਾਂ, ਉਹਨੂੰ ਦੱਸਾਂ। ਮੇਰੇ ਤੋਂ ਪਹਿਲਾਂ ਉਹ ਨਾ ਮੁੰਡੇ ਨੂੰ ਫੋਨ ਲਾ ਕੇ ਭੜਕਾ ਦੇ। ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਆ? ਮੈਂ ਵੀ ਠੀਕ ਆ। ਉਹ ਜਿਹੜੀ ਮੈਡਮ ਲਿਆਂਦੀ ਸੀ ਵਿਆਹ ਕੇ, ਉਹ ਚਲ ਗਈ ਲੜ ਕੇ। ਗੱਲ ਤੇ ਕੁਛ ਵੀ ਨਹੀਂ ਹੋਈ, ਮੈਂ ਇੰਨੀ ਗੱਲ ਹੀ ਕਹੀ ਸੀ, ਮੈਂ ਕਿਹਾ ਵੀ ਭਾਪੇ ਨੂੰ ਰੋਟੀ ਫੜਾ ਦੇ, ਮੈਂ ਪੱਠੇ ਪਾਏ ਸੀ, ਪੱਠੇ ਪਾ ਕੇ ਤੇ ਮੈਂ ਮਾਂਜਾ ਫੇਰ ਕੇ ਤੇ ਮੈਂ ਧਾਰ ਕੱਢ ਲੈਣੀ ਆ। ਕਹਿੰਦੀ ਮੈਂ ਝਾੜੂ ਪੋਚਾ ਲਾਇਆ ਵਾ। ਮੈਂ ਕਿਹਾ ਝਾੜੂ ਪੋਚਾ ਸਾਰੀ ਦਿਹਾੜੀ ਤੇਰਾ ਵੰਝ ਤੇ ਚੜ ਜਾਂਦਾ ਵਾ, ਹੋਰ ਤੇਰਾ ਬਸ ਹੋਰ ਕੋਈ ਕੰਮ ਹੀ ਨਹੀਂ ਆਂਦੀ। ਮੈਂ ਬਸ ਝਾੜੂ ਪੋਚਾ ਹੀ ਕਰਨਾ, ਰੋਟੀ ਪਾਣੀ ਵੱਲ ਤੇ ਹੁੰਦੀ ਨਹੀਂ ਨਾ। ਅੱਗੋਂ ਜ਼ਬਾਨ ਬਹੁਤ ਲੜਾਉਂਦੀ ਆ। ਹੁਣ ਚਲ ਗਈ, ਮੈਂ ਤੇ ਨਹੀਂ ਜਾਣਾ ਹੈਗਾ ਲੈਣ। ਆਹੋ, ਤੈਨੂੰ ਫੋਨ ਆਊਗਾ ਨਾ, ਤੂੰ ਵੀ ਚੱਜ ਨਾਲ ਨੇਰੀ ਲਿਆਈ ਉਹਦੀ, ਮਤ ਤੂੰ ਵੀ ਮਗਰ ਲੱਗ ਜੰਨਾ ਉਹਦੇ। ਆਪੇ ਅਕਲ ਟਿਕਾਣੇ ਆ ਗਈ, ਵੇਖੀ ਆਪੇ ਆਊਗੀ ਇੱਥੇ। ਨਾ ਤੀਜੇ ਦਿਨ ਆਪੇ ਆਈ ਤੇ ਵੇਖੀ, ਜਿੰਨਾ ਇਹਦੇ ਮਿਚ ਮਿਚ ਕਰਾਂਗੇ ਨਾ, ਓਨਾ ਇਹਨੇ ਸਿਰ ਤੇ ਚੜਨਾ ਵਾ। ਮੇਰੀ ਗੱਲ ਸੁਣ ਲੈ ਧਿਆਨ ਨਾਲ, ਜੇ ਤੈਨੂੰ ਫੋਨ ਲਾਊਗੀ ਨਾ, ਉਹਨੂੰ ਇੱਕ ਰੁਪਈਆ ਨਹੀਂ ਪਾਉਣਾ ਹੈਗਾ। ਜੇ ਉਹਨੂੰ ਪੈਸੇ ਪਾਤੇ ਫਿਰ ਤੈਨੂੰ ਅਹਿਸਾਸ ਹੀ ਨਹੀਂ ਹੋਣਾ ਵੀ ਮੈਂ ਜਾਣਾ ਵਾ ਸਹੁਰੇ। ਉੱਥੇ ਨਾਲੇ ਮਾਂ ਪਿਓ ਨੂੰ ਖਵਾਲੂਗੀ। ਪੈਸੇ ਤੂੰ ਇੱਥੇ ਘਰੇ ਪਾਉਣੇ ਆ, ਠੀਕ ਆ? ਆਹੋ, ਮੈਂ ਹੁਣ ਤੈਨੂੰ ਸਮਝਾਤਾ ਹੀ ਆ, ਬਾਰ-ਬਾਰ ਨਾ ਮੈਨੂੰ ਸਮਝਾਉਣਾ ਪਏ। ਮੁੜ ਕੇ ਇਹੋ ਜਿਹੀਆਂ ਸਿਰ ਤੇ ਚੜ ਜਾਣ, ਮੁੜ ਕੇ ਲਾਉਣੀਆਂ ਬੜੀਆਂ ਔਖੀਆਂ ਈ, ਫਿਰ ਪਛਤਾਵੇਂਗਾ। ਚੱਲ ਠੀਕ ਆ, ਚੰਗਾ ਫਿਰ ਮੇਰੇ ਪੁੱਤ, ਐਵੇਂ ਟੈਨਸ਼ਨ ਟੁਨਸ਼ਨ ਨਾ ਲਈ, ਚੰਗਾ? ਕੰਮ 'ਚ ਧਿਆਨ ਦੇਈਂ, ਉਹਨੇ ਹੋ ਜਾਣਾ ਆਪੇ ਸੈੱਟ। ਚੰਗਾ, ਓਕੇ।